ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਨੂਰ, ਅੱਜ ਅਸੀਂ ਮੰਮਾ ਕੋ ਬਰਫ਼ ਦਾ ਗੋਲਾ ਨਾ ਬਣਾਈਏ।
ਹਾਂ।
ਉਧਰ ਮੰਮਾ ਨੂੰ ਰੋਜ਼ ਕਦੀ ਚੌਮਿਨ, ਬਰਗਰ ਬਣਾ ਕੇ ਦਿੰਦੇ ਆ। ਅੱਜ ਮੰਮਾ ਕੋ ਬਰਫ਼ ਦਾ ਗੋਲਾ ਨਾ ਬਣਾਈਏ ਘਰ ਹੱਥ ਦਾ।
ਹਾਂ, ਜੇ ਸਾਨੂੰ ਮੰਮਾ ਇੰਨਾ ਕੁਛ ਬਣਾ ਕੇ ਦੇ ਸਕਦੇ ਆ ਤੇ ਆ ਵੀ ਤੇ ਬਣਾ ਕੇ ਦੇ ਹੀ ਸਕਦੇ ਆ।
ਹਾਂ, ਚਲੋ ਫਿਰ ਗਾਇਸ ਬਣਾਤੇ हैं, ਆ ਜਾਓ।
ਮੰਮਾ ਜੀ, ਤੁਸੀਂ ਸਾਨੂੰ ਹਰ ਸੰਡੇ ਕੁਛ ਨਾ ਕੁਛ ਬਣਾ ਕੇ ਦਿੰਦੇ ਹੋ, ਜਿਵੇਂ ਮੋਮੋਜ਼, ਬਰਗਰ, ਨਿਊਡਲ, ਤੇ ਇਸ ਸਾਨੂੰ ਅੱਜ ਨਾ ਬਰਫ਼ ਦਾ ਗੋਲਾ ਚਾਹੀਦਾ, ਕਿਉਂਕਿ ਜਿਹੜਾ ਆਪਾਂ ਜਿਹੜਾ ਆਪਾਂ ਬਾਹਰੋਂ ਖਾਂਦੇ ਹਾਂ ਨਾ, ਉਹਦੇ ਵਿੱਚ ਜਿਹੜੇ ਉੱਪਰ ਕਲਰ ਪਾਉਂਦੇ ਆ ਅਤੇ ਉਹਦੇ ਵਿੱਚ ਨਾ ਕੈਮੀਕਲ ਪਏ ਹੁੰਦੇ ਆ, ਅਤੇ ਇਸ ਕਰਕੇ ਸਾਡੀ ਸਿਹਤ ਵੀ ਖਰਾਬ ਹੋ ਸਕਦੀ ਆ। ਅਤੇ ਇਸ ਕਰਕੇ ਸਾਨੂੰ ਅੱਜ ਘਰੇ ਬਣਾ ਕੇ ਦਿਓ ਜੋ ਸਾਡੀ ਸਿਹਤ ਖਰਾਬ ਨਾ ਹੋਵੇ।
ਚਲ ਠੀਕ ਆ, ਚੱਲ ਆ ਬਣਾ ਦਾਂ।
ਚਲੋ।
ਛੋਟੀ ਜਿਹੀ ਪਤੀਲੀ ਲੈ ਕੇ ਉਹਦੇ ਵਿੱਚ ਪਾਵਾਂਗੇ ਇੱਕ ਕੌਲੀ ਖੰਡ ਦੀ। ਥੋੜਾ ਜਿਹਾ ਅਸੀਂ ਪਾਉਣਾ ਪਹਿਲਾਂ ਪਾਣੀ, ਅੱਧੀ ਕੌਲੀ ਪਾਣੀ ਦੀ ਪਾਉਣੀ ਤੇ ਇੱਕ ਕੌਲੀ ਪਾਵਾਂਗੇ ਅਸੀਂ ਖੰਡ ਦੀ।
ਖੰਡ ਦੀ।
ਦਿਖਾਓ ਹੱਥ ਵਿੱਚ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਫਲੇਵਰ ਵੀ ਪਾਵਾਂਗੇ।
ਪਹਿਲਾਂ ਅਸੀਂ ਬਣਾਵਾਂਗੇ ਚਾਹਣੀ। ਜਦੋਂ ਚਾਹਣੀ ਸਾਡੀ ਥੋੜ੍ਹੀ ਜਿਹੀ ਸੰਘਣੀ ਹੋ ਜੂਗੀ ਨਾ, ਫਿਰ ਅਸੀਂ ਥੋੜ੍ਹੀ ਜਿਹੀ ਕੱਢ ਕੇ ਪਹਿਲਾਂ ਇੱਕ ਫਲੇਵਰ ਪਾਵਾਂਗੇ, ਜਿੱਦਾਂ ਔਰੇਂਜ ਕਲਰ ਪਾਵਾਂਗੇ, ਫਿਰ ਪਾਵਾਂਗੇ ਇਹਦੇ 'ਚ ਗ੍ਰੀਨ ਕਲਰ ਅਤੇ ਨਾ ਰੈੱਡ ਕਲਰ ਪਾਵਾਂਗੇ, ਜਿਹੜਾ ਉਹ ਹੁੰਦਾ ਸਾਡਾ ਜਿਹਦੇ ਨਾਲ ਅਸੀਂ ਉਹ ਬਣਾਉਂਦੇ ਹਾਂ, ਛਬੀਲ ਬਣਾਉਂਦੇ ਹਾਂ ਗੁਲਾਬ ਦਾ ਜਲ ਹੈ ਨਾ, ਉਹ ਵਾਲਾ ਪਾਵਾਂਗੇ ਅਸੀਂ।
ਹਾਂਜੀ। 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 ਹਾਂਜੀ।
ਹੁਣ ਇਹ ਥੋੜ੍ਹੀ ਥੋੜ੍ਹੀ ਸੰਘਣੀ ਹੁੰਦੀ ਨਾ ਚਾਹਣੀ। ਪਹਿਲਾਂ ਅਸੀਂ ਚਾਹਣੀ ਤਿਆਰ ਕਰਾਂਗੇ।
ਹਾਂਜੀ।
ਜੇ ਅਸੀਂ ਬਰਫ਼ ਦਾ ਬਣਾ ਲਿਆ ਪਹਿਲਾਂ ਗੋਲਾ ਤੇ ਬਰਫ਼ ਇੰਨੇ ਟਾਈਮ ਨੂੰ ਪਿਘਲ ਜਾਣੀ ਆ, ਇਸ ਕਰਕੇ ਅਸੀਂ ਪਹਿਲਾਂ ਚਾਹਣੀ ਤਿਆਰ ਕਰਾਂਗੇ ਜਿਹੜਾ ਉੱਤੇ ਫਲੇਵਰ ਪਾਉਣਾ ਵਾ। ਹੌਲੀ ਹੌਲੀ ਸੰਘਣੀ ਹੁੰਦੀ ਨਾ, ਜੇ ਪਤਲੀ ਰੱਖੀ ਨਾ ਤਾਂ ਪਤਲੀ ਨੇ ਬਰਫ਼ ਸਾਰੀ ਪਿਘਲਾ ਦੇਣੀ ਆ।
ਹਾਂਜੀ।
ਸੰਘਣੀ ਥੋੜ੍ਹਾ ਟਾਈਮ ਉੱਪਰ ਰੁਕ ਜਾਂਦੀ ਆ। ਅੱਜ ਵੀਡੀਓ ਬਣਨੀ ਸੀ ਸਾਡੀ ਥੋੜ੍ਹੀ ਜਿਹੀ ਲੇਟ, ਤੇ ਇਸ ਕਰਕੇ ਬੱਚੇ ਕਹਿੰਦੇ ਪਹਿਲਾਂ ਬਰਫ਼ ਦਾ ਗੋਲਾ ਬਣਾ ਦਿਓ। ਮੈਂ ਕਿਹਾ ਚਲੋ ਫਰੀ ਬੈਠੇ ਹੀ ਬਣਾ ਹੀ ਦਿੰਦੀ ਹਾਂ। ਵੈਸੇ ਵੀ ਇਹਨਾਂ ਦੀਆਂ ਹਰ ਸੰਡੇ ਕੋਈ ਨਾ ਕੋਈ ਡਿਮਾਂਡ ਹੀ ਰਹਿੰਦੀ ਆ। ਹਰ ਸੰਡੇ ਮੈਨੂੰ ਇਹਨਾਂ ਨੂੰ ਕੁਝ ਨਾ ਕੁਝ ਬਣਾ ਕੇ ਦੇਣਾ ਪੈਂਦਾ ਵਾ, ਕਿਉਂਕਿ ਬਾਹਰ ਦੀ ਚੀਜ਼ ਵੀ ਖਾਈ ਦੀ ਆ ਪਰ ਇੰਨੀ ਠੀਕ ਨਹੀਂ ਰਹਿੰਦੀ ਸਿਹਤ ਵਾਸਤੇ। ਤੇ ਇਸ ਕਰਕੇ ਕਹਿ ਪਰ ਇਹੋ ਇੱਥੋਂ ਤੱਕ ਕੋਸ਼ਿਸ਼ ਕਰਦੇ ਹਾਂ ਵੀ ਜਿੰਨੀ ਵੀ ਚੀਜ਼ ਬਣਾ ਸਕੀਏ ਘਰ ਹੀ ਬਣਾ ਸਕੀਏ।
ਬੱਚਿਆਂ ਵਾਸਤੇ ਥੋੜ੍ਹੀ ਜਿਹੀ ਹੈਲਥੀ ਰਹਿੰਦੀ ਆ, ਬੱਚਿਆਂ ਦੀ ਸਿਹਤ ਨਹੀਂ ਖਰਾਬ ਹੁੰਦੀ। ਆਹ ਵੇਖੋ ਨੂਰ, ਹੁਣ ਚਾਸ਼ਣੀ ਥੋੜ੍ਹੀ ਥੋੜ੍ਹੀ ਸੰਘਣੀ ਹੁੰਦੀ ਪਈ ਹੈ ਨਾ।
ਹਾਂਜੀ।
ਚਾਸ਼ਣੀ ਨੂੰ ਆਪਾਂ ਥੋੜ੍ਹੀ ਜਿਹੀ ਅਲੱਗ ਕੱਢ ਲਾਂਗੇ। ਦੋ ਗਲਾਸੀਆਂ ਲੈਂਦੇ ਹਾਂ, ਉਹਨਾਂ ਦੇ ਵਿੱਚ ਅਲੱਗ ਅਲੱਗ ਪਾ ਲੈਂਦੇ ਹਾਂ, ਠੀਕ ਆ। ਇਹਦੇ ਵਿੱਚ ਆਪਾਂ ਨਾ ਨਾਲੇ ਹਰਪ੍ਰੀਤ ਥੋੜ੍ਹਾ ਜਿਹਾ ਨਮਕ ਪਾਵਾਂਗੇ। ਇਹਨਾਂ ਵੇਖਿਓ ਕਿੰਨਾ ਟੇਸਟ ਆਉਂਦਾ ਵਾ। ਚਾਸ਼ਣੀ ਸਾਡੀ ਸੰਘਣੀ ਹੋ ਗਈ ਨਾ। ਹੁਣ ਅਸੀਂ ਇਹਨੂੰ ਥੋੜ੍ਹੀ ਜਿਹੀ ਅਲੱਗ ਕੱਢ ਲਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਅਸਾਂ, ਵੇਖੋ ਕਿੰਨੀ ਸੰਘਣੀ ਹੋ ਗਈ ਚਾਸ਼ਣੀ। ਤਾਰ ਬਣੀ ਨਹੀਂ, ਲੇਕਿਨ ਬਣਾਉਣੀ ਨਹੀਂ, ਤਾਰ ਨਹੀਂ ਬਣਾਉਣੀ। ਵੇਖੋ ਥੋੜ੍ਹੀ ਸੰਘਣੀ ਹੋ ਗਈ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਗ੍ਰੀਨ ਕਲਰ। ਕਿੰਨਾ ਸੋਹਣਾ ਕਲਰ ਆ ਗਿਆ ਨਾ ਹਰਪ੍ਰੀਤ? ਯੈਸ। ਇਹ ਬਣ ਗਿਆ ਸਾਡਾ ਗ੍ਰੀਨ ਕਲਰ। ਹੁਣ ਅਸੀਂ ਗ੍ਰੀਨ ਕਲਰ ਇਹ ਕੱਢ ਲਾਂਗੇ ਇੱਕ ਵੱਖਰੀ ਗਲਾਸੀ ਵਿੱਚ, ਤਾਂ ਕਰਕੇ ਵੀ ਗ੍ਰੀਨ ਕਲਰ ਜਿਹੜਾ ਅਸੀਂ ਪਾਉਣਾ ਨਾ, ਰੈੱਡ ਕਲਰ ਉਹ ਵੀ ਪੱਕ ਜੇ। ਕੱਚਾ ਕਲਰ ਨਹੀਂ ਚੰਗਾ ਹੁੰਦਾ ਖਾਣਾ। ਗ੍ਰੀਨ ਕਲਰ ਬਣ ਗਿਆ, ਤਿਆਰ ਹੋ ਗਿਆ। ਇੱਕ ਯੈਲੋ ਕਲਰ, ਇੱਕ ਗ੍ਰੀਨ ਕਲਰ ਤੇ ਇੱਕ ਮਰਜੰਟਾ ਕਲਰ। ਤਿੰਨਾਂ ਕਲਰਾਂ ਦਾ ਅਸੀਂ ਹੁਣ ਗੋਲਾ ਬਣਾਵਾਂਗੇ। ਹੁਣ ਮੈਂ ਇੱਦਾਂ ਕਰਦੀ ਹਾਂ ਕਿ ਬਰਫ਼ ਦਾ ਡੂੰਘਾ ਕੱਢਾਂ। ਬਰਫ਼ ਦਾ ਡੂੰਘਾ ਕੱਢ ਕੇ ਵਿੱਚੋਂ ਬਰਫ਼ ਫਿਰ ਮੈਂ ਪਾਉਂਗੀ ਇੱਕ ਕੱਪੜੇ ਵਿੱਚ। ਕੱਪੜੇ 'ਚ ਪਾ ਕੇ ਇਹਨੂੰ ਵੇਲਣੇ ਦੇ ਨਾਲ ਚੰਗੀ ਤਰ੍ਹਾਂ ਬਰੀਕ ਕਰ ਲੈਣੀ ਹੈ। ਮੇਰੀ ਦਾਦੀ ਜੀ ਹੁੰਦੇ ਸੀ ਤੇ ਉਹਨਾਂ ਨੇ ਜਿਹੜਾ ਲੱਕੜ ਰੰਦਣ ਵਾਲਾ, ਜਿਹਨੂੰ ਕੀ ਕਹਿੰਦੇ ਹੁੰਦੇ ਆਰਾ ਕਿ ਪਤਾ ਨਹੀਂ ਕੀ ਕਹਿੰਦੇ, ਲੱਕੜ ਫੜ ਕੇ ਇੱਦਾਂ ਦਾ ਕਰਕੇ ਛਿੱਲਦੇ ਹੁੰਦੇ ਸੀ ਲੱਕੜ, ਉਹ ਹੁੰਦਾ ਸੀ ਮੇਰੀ ਦਾਦੀ ਜੀ ਕੋਲ। ਅਤੇ ਅਸੀਂ ਜਦੋਂ ਵੀ ਸਕੂਲੋਂ ਆਉਣਾ ਨਾ, ਕਹਿਣਾ ਦਾਦੀ ਜੀ ਗੋਲਾ ਬਣਾ ਦਿਓ, ਗੋਲਾ ਬਣਾ ਦਿਓ। ਦਾਦੀ ਨੇ ਕਹਿਣਾ ਬੱਤੀ ਬੰਦ ਵਾ, ਬਰਫ਼ ਮੁੱਕੀ ਆ। ਅਸੀਂ ਫਟਾਫਟ ਕਿਸੇ ਦੇ ਘਰੋਂ ਡੱਬਾ ਲਿਆਉਣਾ ਬਰਫ਼ ਦਾ। ਉਹਨਾਂ ਨੇ ਇੱਦਾਂ ਕੱਢ ਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ।
ਦੁਕਾਨ ਹੁੰਦੀ ਸੀ ਮੇਰੀ ਦਾਦੀ ਮਾਂ ਦੀ, ਦੁਕਾਨ ਸੀ। ਉਹਨਾਂ ਨੇ ਦੁਕਾਨ ਦੇ ਵਿੱਚ ਆਪਣਾ ਹਰ ਇੱਕ ਸਮਾਨ ਰੱਖਿਆ ਹੁੰਦਾ ਸੀ। ਲੱਛੇ ਬਣਾਉਣ ਵਾਲੀ ਮਸ਼ੀਨ, ਸੇਵੀਆਂ ਵੱਟਦੇ ਹੁੰਦੇ ਸੀ ਹੱਥ ਨਾਲ, ਬਰਫ਼ ਦੇ ਬਣਾਉਣੇ ਗੋਲੇ, ਪੈਕਟ ਟੰਗੇ ਹੁੰਦੇ ਸੀ, ਟੋਫੀਆਂ ਵਗੈਰਾ ਹਰ ਇੱਕ ਚੀਜ਼ ਰੱਖੀ ਹੁੰਦੀ ਸੀ। ਅਤੇ ਅਸੀਂ ਜਦੋਂ ਵੀ ਸਕੂਲੋਂ ਆਉਣਾ ਨਾ, ਦਾਦੀ ਨੇ ਕਹਿਣਾ ਪਹਿਲਾਂ ਪੈਸੇ ਲਿਆਓ, ਜਾਣ ਕੇ ਸਾਨੂੰ ਕਹਿਣਾ, ਪਰ ਫਿਰ ਵੀ ਦੇ ਹੀ ਦਿੰਦੇ ਹੁੰਦੇ ਸੀ। ਪਰ ਆਪਾਂ ਫਿਰ ਵੀ ਆਪਾਂ ਚੋਰੀ ਬੱਚੇ ਸੀ ਨਾ, ਪਤਾ ਨਹੀਂ ਹੁੰਦਾ, ਛੋਟੇ ਛੋਟੇ ਨੇ, ਚੋਰੀ ਚੋਰੀ ਆਪਾਂ ਪਿੱਛੋਂ ਦੀ ਆ ਕੇ ਪੈਕਟ ਲਾਹ ਕੇ ਤੋੜ ਕੇ ਖਾ ਜਾਂਦੇ ਹੁੰਦੇ ਸੀ। ਅੱਜ ਉਹ ਸਮਾਂ ਯਾਦ ਆਉਂਦਾ ਵਾ, ਕਿੰਨਾ ਵਧੀਆ ਲੱਗਦਾ ਸੀ, ਕਿੰਨਾ ਵਧੀਆ ਸਮਾਂ ਸੀ। ਇੱਦਾਂ ਫੜ ਕੇ ਬਰਫ਼ ਉੱਤੋਂ ਫੜ ਕੇ ਇੱਦਾਂ ਕਰਕੇ ਉਹਦੇ ਨਾਲ ਇੱਦਾਂ ਰਗੜ ਰਗੜ ਕੇ ਨੀਚੇ ਰੱਖ ਲੈਣੀ ਗਲਾਸੀ ਉਹਨਾਂ ਨੇ, ਰਗੜ ਰਗੜ ਕੇ ਗੋਲਾ ਬਣ ਜਾਣਾ, ਠੋਕ ਠੋਕ ਕੇ ਫਿਰ ਇੱਦਾਂ ਇੱਦਾਂ ਕਰਕੇ ਫਿਰ ਉਹਨਾਂ ਨੂੰ ਨੱਪ ਨੱਪ ਕੇ ਵਿੱਚ ਤੀਲਾ ਪਾ ਦੇਣਾ, ਫਿਰ ਨੱਪ ਨੱਪ ਕੇ ਬਾਹਰ ਕੱਢ ਦੇਣਾ, ਬਾਹਰ ਕੱਢ ਕੇ ਫਿਰ ਉੱਪਰ ਕਲਰ ਪਾ ਕੇ ਫਿਰ ਗੋਲਾ ਬਣਾ ਕੇ ਦਿਆ ਕਰਨਾ ਅਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ। ਅਤੇ ਬੱਚੇ ਮੰਗਣ ਦੇ, ਚਲੋ ਮੈਂ ਕਿਹਾ ਬਣਾ ਦਿੰਦੇ। ਹੁਣ ਇੱਦਾਂ ਕਰਾਂਗੀ, ਬਰਫ਼ ਨੂੰ ਪਾਵਾਂਗੀ ਇਹ ਪੋਨੇ ਦੇ ਵਿੱਚ ਅਤੇ ਇਹਨੂੰ ਵੇਲਣੇ ਦੇ ਨਾਲ ਚੰਗੀ ਤਰ੍ਹਾਂ ਕੁੱਟ ਲਵਾਂਗੇ, ਬਰੀਕ ਕਰ ਲੈਣੀ ਆ। ਮੈਂ ਤੁਹਾਨੂੰ ਕੁੱਟ ਕੇ ਵਿਖਾਉਂਦੀ ਹਾਂ। ਸਲੈਬ 'ਤੇ ਤਾਂ ਨਹੀਂ ਕੁੱਟਣੀ ਕਿ ਸਲੈਬ 'ਤੇ ਪਲੇਟ ਆ, ਟੁੱਟ ਨਾ ਜਾਵੇ, ਫਰਸ਼ 'ਤੇ ਕੁੱਟਾਂਗੇ। ਦੇਖੋ, ਹੁਣ ਅਸੀਂ ਇੱਕ ਗਲਾਸੀ ਵਿੱਚ ਪਾਵਾਂਗੇ ਬਰਫ਼। ਬਰਫ਼ ਸਾਡੇ ਕੋਲ ਥੋੜ੍ਹੀ ਵੈਸੇ ਮੋਟੀ ਰਹਿ ਗਈ, ਪਰ ਜਿੰਨੀ ਬਰੀਕ ਹੋ ਸਕੇ ਨਾ ਉਨੀ ਵਧੀਆ। ਇਹਨੂੰ ਇੱਦਾਂ ਇੱਦਾਂ ਕਰਕੇ ਤੇ ਇਹਦੇ ਵਿੱਚ ਅਸੀਂ ਇੱਕ ਤੀਲਾ ਲਾਵਾਂਗੇ ਆਈਸਕ੍ਰੀਮ ਵਾਲਾ। ਇੱਦਾਂ ਤੀਲਾ ਲਾ ਕੇ ਫਿਰ ਇਹਨੂੰ ਇੱਦਾਂ ਇੱਦਾਂ ਕਰਾਂਗੇ ਅਸੀਂ। ਉਹ ਜਿਹੜੀ ਬਰਫ਼ ਨਾ ਹੁੰਦੀ ਨਾ ਰਗੜ ਕੇ ਕਰਦੇ ਆ, ਉਹਦੇ ਨਾਲ ਝੱਗ ਬਣ ਜਾਂਦੀ ਤਾਂ ਉਹਦੇ ਨਾਲ ਇੱਕਦਮ ਜੰਮ ਜਾਂਦੀ ਹੈ। ਇੱਦਾਂ ਇੱਦਾਂ ਕਰਕੇ, ਕਿਉਂਕਿ ਥੋੜ੍ਹੀ ਬਰਫ਼ ਵੀ ਮੋਟੀ ਰਹਿ ਗਈ ਨਾ, ਤਾਂ ਕਰਕੇ। ਦੇਖੋ, ਬਰਫ਼ ਦਾ ਗੋਲਾ ਤਿਆਰ। ਹੁਣ ਅਸੀਂ ਇਹਨੂੰ ਇੱਥੋਂ ਫੜ ਕੇ ਇਹਦੇ ਉੱਪਰ ਪਾਵੇ ਪਾਵਾਂਗੇ ਪਹਿਲਾਂ ਅਸੀਂ ਯੈਲੋ ਕਲਰ, ਫਿਰ ਅਸੀਂ ਪਾਵਾਂਗੇ ਗ੍ਰੀਨ ਕਲਰ, ਫਿਰ ਅਸੀਂ ਪਾ ਇਹਨੂੰ ਖੋਲੋ, ਇਹਨੂੰ ਖੋਲੋ, ਫਿਰ ਅਸੀਂ ਪਾਵਾਂਗੇ ਇਹਦੇ ਉੱਪਰ ਮਜੰਟਾ ਕਲਰ। ਆ ਲਓ ਜੀ, ਗੋਲਾ ਹੋ ਗਿਆ ਤਿਆਰ।
Thank you ਮੰਮਾ।
ਨਾਲੇ ਸਾਰੇ ਦੱਸਿਓ ਕਿ ਗੋਲਾ ਕੌਣ ਕੌਣ ਖਾਂਦੇ ਹੁੰਦੇ ਸੀ ਇੱਦਾਂ ਨਿੱਕੇ ਹੁੰਦੇ ਜ਼ਿਆਦਾਤਰ। ਹੁਣ ਖਾਂਦੇ ਆ ਪਰ ਬਹੁਤ ਘੱਟ, ਅਸੀਂ ਨਹੀਂ ਖਾਂਦੇ, ਅਸੀਂ ਵੱਡੇ ਹੋ ਗਏ ਆ।
ਮੰਮਾ ਵਾਓ ਮੰਮਾ, ਮੈਂ ਤੇ ਚੱਲੀ ਪਾਪਾ ਨੂੰ ਟੇਸਟ ਕਰਾਉਣ।
ਸਵਾਦ ਬਣਿਆ ਗੋਲਾ? ਪਾਪਾ ਨੂੰ ਟੇਸਟ ਕਰਾਉਣ ਲੱਗੀ ਆ। ਨਾਲੇ ਦੱਸਿਓ, ਮੈਂ ਆਪਣੀ ਦਾਦੀ ਨੂੰ ਨਾ ਝਾਈ ਕਹਿੰਦੇ ਹੁੰਦੇ ਸੀ ਆਪਾਂ ਸਾਰੇ ਬੱਚੇ, ਤੇ ਤੁਸੀਂ ਆਪਣੀ ਦਾਦੀ ਮੰਮਾ ਨੂੰ ਕੀ ਕਹਿੰਦੇ ਹੁੰਦੇ ਸੀ?
ਅੱਛਾ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੈਕਿੰਡ ਗੋਲਾ ਤਿਆਰ ਹੋਣ ਲੱਗਾ ਵਾ ਹਰਪ੍ਰੀਤ ਦਾ, ਕਿਉਂਕਿ ਹਰਪ੍ਰੀਤ ਵੀਡੀਓ ਬਣਾਉਂਦੇ ਆ ਤੇ ਹਰਪ੍ਰੀਤ ਨੂੰ ਕਾਹਲੀ ਪਈ ਕਿ ਮੰਮਾ ਮੇਰਾ ਗੋਲਾ ਜਲਦੀ ਜਲਦੀ ਬਣਾ ਦਿਓ।
ਹੂੰ ਖਾਣ ਦਾ ਜੀ ਕਰਨ ਦਾ ਕਰਦੇ ਵੀ ਰੌਲਾ ਪਿਆ ਸੀ। ਮੰਮਾ ਹੋਰ ਬਣਾਉਂਦੇ ਆ।
ਛੋਟੇ ਹੁੰਦੇ ਖਾਂਦੇ ਹੁੰਦੇ ਸੀ ਤੇ ਬਟ ਹੁਣ ਨਹੀਂ ਕਦੀ ਵੈਸੇ ਖਾਧਾ।
ਖਾਣਾ?
ਹੁਣ ਗਲੀ ਵਿੱਚ ਦੁਕਾਨ ਤੇ ਆਉਂਦੇ ਆ ਨਾ, ਰੇਹੜੀ ਤੇ
ਮੰਮੀ ਜੀ, ਪਾਪਾ ਕਹਿੰਦੇ ਮੇਰੇ ਵਾਸਤੇ ਵੀ ਇੱਕ ਬਣਾ ਦਿਓ।
ਬਣਾ ਦਿੰਦੇ ਆ। ਲਓ, ਹਰਪ੍ਰੀਤ ਦਾ ਗੋਲਾ ਵੀ ਤਿਆਰ ਹੋ ਗਿਆ, ਲੇਕਿਨ ਤੀਲਾ ਚੱਲ ਗਿਆ ਜ਼ਿਆਦਾ ਅੱਗੇ। ਤੇ ਇਹਨੂੰ ਕਰਦੇ ਅਸੀਂ ਪਹਿਲਾਂ ਪਾਵਾਂਗੇ ਗ੍ਰੀਨ ਕਲਰ, ਫਿਰ ਪਾਵਾਂਗੇ ਅਸੀਂ ਯੈਲੋ ਕਲਰ, ਫਿਰ ਅਸੀਂ ਪਾਵਾਂਗੇ ਮਰਜੈਂਟਾ ਕਲਰ। ਇਹ ਸਕੈਸ਼ ਜਿਹੀ ਹੁੰਦੀ ਹੈ ਨਾ, ਉਹ ਯਮੀ ਬਣਦਾ। ਚਲੋ ਹਰਪ੍ਰੀਤ, ਤੁਸੀਂ ਵੀ ਖਾ ਲਓ।